ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਸਾਂਝਾ ਕਰਦੇ ਹਾਂ ਜੀ। ਅੱਜ ਆਪਾਂ ਕਿਤੇ ਜਾ ਰਹੇ ਹਾਂ, ਤੁਸੀਂ ਵੇਖ ਗਏ ਹੋਵੋਗੇ, ਵੇਖ ਕੇ ਸਮਝ ਗਏ ਹੋਵੋਗੇ, ਕਿਉਂਕਿ ਮੇਰੀ ਤਿਆਰੀ ਵੇਖ ਕੇ। ਬਸ ਤਿਆਰੀ ਤਾਂ ਮੇਰੀ ਵੈਸੇ ਕੋਈ ਖਾਸ ਨਹੀਂ ਗੀ, ਤੇ ਸੂਟ ਹੀ ਇੱਕ ਨਿਊ ਪਾਇਆ। ਤੇ ਮੈਂ ਆਈ ਸੀ ਜੀ ਉੱਪਰ ਚੈੱਕ ਕਰਨ ਬਾਹਰ ਬੂਹੇ, ਕਿਉਂਕਿ ਵੀ ਮੈਨੂੰ ਸ਼ਾਮ ਹੋ ਜੂਗੀ ਆਉਂਦੀ ਨੂੰ, ਕ ਇਹ ਖੇਤ ਖੂਤ ਚਲੇ ਜਾਣਗੇ ਤੇ ਕਈ ਵਾਰ ਕੋਈ ਮੀਂਹ ਹਨੇਰੀ ਪਿੱਛੋਂ ਆ ਜਾਂਦਾ, ਪਤਾ ਨਹੀਂ ਲੱਗਦਾ ਗਾ। ਬਾਹਰ ਬੂਹੇ ਖੁੱਲ੍ਹੇ ਰਹਿ ਗਏ ਤਾਂ ਹੈ ਨਾ ਕੋਈ ਨੁਕਸਾਨ ਨਾ ਹੋ ਜੇ। ਤੇ ਕਿੱਥੇ ਜਾ ਰਹੇ ਆ, ਆਪਾਂ ਤੁਹਾਨੂੰ ਦੱਸਦੇ ਹਾਂ, ਵੀਡੀਓ ਵਿੱਚ ਬਣੇ ਰਹੋ। ਤੇ ਕਈ ਵਾਰ ਐਂ ਹੁੰਦਾ ਜੀ ਹੈ ਨਾ, ਆਪਾਂ ਜਦੋਂ ਉਮਰ ਛੋਟੀ ਹੁੰਦੀ ਹੈ, ਨਿਆਣੇ ਹੁੰਦੇ, ਆਪਾਂ ਨੂੰ ਗੁੱਸੇ ਗਿਲੇ ਹੁੰਦੇ ਵੀ ਸਾਨੂੰ ਆਏ ਨੇ ਆਹ ਨਹੀਂ ਲੈ ਕੇ ਦਿੱਤਾ, ਜਾਂ ਮਾਂ ਪਿਓ ਨੇ ਆਹ ਨਹੀਂ ਲੈ ਕੇ ਦਿੱਤਾ, ਭੈਣ ਭਰਾ ਨੇ ਆਹ ਨਹੀਂ ਲੈ ਕੇ ਦਿੱਤਾ, ਹੈ ਨਾ। ਜਦੋਂ ਆਪਾਂ ਉਸ ਸਟੇਜ 'ਤੇ ਆਉਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ। ਜਿਹਨੇ ਸਮਝਣਾ ਜੀ ਉਹ ਤਾਂ ਸਮਝ ਜਾਂਦਾ, ਹੈ ਨਾ। ਕਹਿੰਦੇ ਹੁੰਦੇ ਗਲਤੀ ਤਾਂ ਰੋਜ਼ ਕਰੋ, ਪਰ ਉਸ ਗਲਤੀ ਨੂੰ ਦੁਬਾਰਾ ਨਾ ਕਰੋ। ਮਤਲਬ ਮੇਰਾ ਵੀ ਜਾਣ ਬੁੱਝ ਕੇ ਨਹੀਂ ਕੋਈ ਗਲਤੀ ਕਰਦਾ। ਕਈ ਵਾਰ ਆਪਣੇ ਤੋਂ ਗਲਤੀ ਹੋ ਜਾਂਦੀ ਹੈ, ਉਸ ਗਲਤੀ ਨੂੰ ਕਵਰ ਕਰ ਲੈਣਾ ਚਾਹੀਦਾ, ਦੁਬਾਰਾ ਨਹੀਂ ਕਰਨੀ ਚਾਹੀਦੀ, ਹੈ ਨਾ। ਅਤੇ ਜਦੋਂ ਆਪ ਆਪਾਂ ਉਸ ਰਿਸ਼ਤੇ 'ਤੇ ਆਉਂਦੇ ਹਾਂ ਜਾਂ ਉਹ ਰਿਸ਼ਤਾ ਨਿਭਾਉਂਦੇ ਹਾਂ, ਆਪਣੇ 'ਤੇ ਬੀਤਦੀ ਹੈ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਕੌਣ ਸਹੀ ਸੀ, ਕੌਣ ਗਲਤ ਸੀ। ਅਤੇ ਇਹ ਰਿਸ਼ਤਾ ਹੈ ਤਾਂ ਸਕਾ ਮੇਰਾ, ਪਰ ਮੈਂ ਜਿਸ ਜਿੱਥੇ ਜਾ ਰਹੀ ਉਹਨਾਂ ਨਾਲ ਰਿਸ਼ਤਾ ਨਵਾਂ, ਪਰ ਮੈਨੂੰ ਅਜੀਬ ਜਿਹਾ ਲੱਗਦਾ ਵੀ ਕਿਸ ਤਰ੍ਹਾਂ ਮੈਂ ਉੱਥੇ ਹੈਂਡਲ ਕਰਨਾ। ਮੈਂ ਦੋ ਤਿੰਨ ਵਾਰਾਂ ਪਹਿਲਾਂ ਵੀ ਜਾ ਚੁੱਕੀ ਹਾਂ ਉੱਥੇ, ਪਰ ਫਿਰ ਵੀ ਕੁੜਮਾਚਾਰੀ ਇੱਕ ਇਹੋ ਜਿਹੀ ਚੀਜ਼ ਹੁੰਦੀ ਆ, ਹੈ ਨਾ, ਜਿੱਥੇ ਨਿਭਾਉਣ ਲੱਗਿਆ ਆਪਾਂ ਨੂੰ ਥੋੜ੍ਹਾ ਜਿਹਾ ਹੁੰਦਾ ਨਵਾਂ ਨਵਾਂ ਰਿਸ਼ਤਾ। ਅਤੇ ਚਲੋ ਜੀ, ਵੀਡੀਓ ਨਾਲ ਬਣੇ ਰਹੋ ਅਤੇ ਆਪਾਂ ਚੱਲਦੇ ਹਾਂ ਅਤੇ ਤੁਹਾਨੂੰ ਵੀ ਦਿਖਾਉਣੇ ਆ। ਠੀਕ ਹੈ ਜੀ, ਵੇਹਨੇ ਆ ਮੰਮੀ ਹੁਣੀ ਆ ਗਏ ਹੋਣਗੇ। ਹੈਲੋ ਜੀ, ਆਪਾਂ ਘਰੇ ਚੱਲਿਆਂ ਨੂੰ ਹੋ ਗਿਆ ਅੱਧਾ ਘੰਟਾ, ਤੇ ਇੱਧਰ ਮੇਰੇ ਨਾਲ ਮੇਰੀ ਭਤੀਜੀ, ਉਹ ਮੇਰਾ ਭਤੀਜਾ। ਇੱਧਰ ਆਏ ਤੇਜਵੀਰ, ਇੱਧਰ ਆਏ। ਇਹ ਹੈਗਾ ਮੇਰੀ ਭੂਆ ਜੀ ਦਾ ਪੋਤਾ। ਇਹ ਇੱਧਰ ਸਾਰੇ ਜਣੇ। ਆਪਾਂ ਪਹੁੰਚ ਕੇ ਮਿਲਦੇ ਹਾਂ ਜੀ, ਤੁਹਾਨੂੰ ਦਿਖਾਉਣੇ ਆ, ਇੰਟਰੋ ਦੇਵਾਂਗੇ। ਤੇ ਹੁਣ ਜਾ ਰਹੇ ਹਾਂ, ਪਹੁੰਚ ਗਏ ਆ, ਲੰਘ ਗਏ ਆ ਹਰੀਕੇ ਹੈਡ ਬਾਈਪਾਸ ਗਏ ਸੀ ਜੀ। ਤੇ ਬਾਹਰ ਦਾ ਵਿਊ ਦਿਖਾ ਦਿੰਦੇ ਨਾਲ ਨਾਲ ਤੁਹਾਨੂੰ। ਦੇਖੋ ਜੀ ਗਰੀਨਰੀ ਇੱਧਰ। ਓਏ।
ਗਾਇਸ, ਪਲੀਜ਼ ਮੇਰੀ ਵੀਡੀਓ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਓ।
Thank you, thank you ਬੇਟਾ, thank you. ਤੂੰ ਕੀ ਕਹੇਗਾ ਏ ਓਏ ਰੋਡਿਆ?
Subscribe, subscribe.
Like, subscribe.
ਕਹਿ ਕਹਿ ਪੁੱਤ ਕਹਿ।
Like, subscribe.
Subscribe ਕਰੋ ਜੀ।
ਲਾਈਕ ਸਬਸਕ੍ਰਾਈਬ ਕਰੋ ਜੀ।
ਸ਼ਰਨ।
ਲਾਈਕ ਸਬਸਕ੍ਰਾਈਬ ਕਰੋ ਜੀ।
ਭਾਬੀ ਜੀ।
ਲਾਈਕ ਲਾਈਕ ਸਬਸਕ੍ਰਾਈਬ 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 ਕਰਿਓ।
ਸਭ ਸਭ ਕਰੋ ਜੀ, ਸਭ ਸਭ ਕਰੋ। ਤੂੰ ਆ, ਤੂੰ ਵੀਡੀਓ ਵੇਖੀ, ਤੂੰ ਵੀਡੀਓ ਚ ਆਏਗਾ ਫੋਨ ਤੇ, ਚੰਗਾ?
ਦੇਂਗਾ।
ਘਰੇ ਜਾ ਕੇ ਵੇਖੀ।
ਦੇਂਗਾ।
ਚੰਗਾ ਗੁਰਸ਼ਰਨ ਸਿੰਘ।
ਉਹ ਠੀਕ ਆ। ਗਾਇਸ, ਇਹ ਵੀਡੀਓ ਤੁਹਾਨੂੰ ਥੋੜੇ ਚਿਰ ਬਾਅਦ ਮਿਲ ਜੂਗੀ।
ਤੇਰੀ ਐਡੀ ਛੋਟੀ ਆਵਾਜ਼ ਨਹੀਂ ਆਉਣੀ, ਵੱਡੀ ਆਵਾਜ਼ ਨਾਲ ਬੋਲ।
ਗਾਇਸ, ਇਹ ਵੀਡੀਓ ਤੁਹਾਨੂੰ ਥੋੜੇ ਚਿਰ ਬਾਅਦ ਮਿਲ ਜੂਗੀ।
Thank you ਬੇਟਾ, thank you ਭੂਆ ਜੀ ਦੀ ਸਪੋਰਟ ਕਰਨ ਲਈ। ਲਓ ਜੀ, ਆਪਾਂ ਬਾਬਾ ਬੁੱਢਾ ਸਾਹਿਬ ਪਹੁੰਚ ਗਏ ਆ।
Hello guys,
ਇਹ ਥੋੜੀ ਵਾਟ ਪਿੰਡ ਰਹਿ ਗਿਆ ਉਹਨਾਂ ਦਾ। ਇਹ ਮੇਰੀ ਹੈਗੀ ਹੈ ਭੂਆ ਜੀ ਦੀ ਨੂੰਹ, ਜਾਣੀ ਮੇਰੀ ਭਾਬੀ। ਇਹ ਮੇਰਾ ਪੁੱਤ। ਧੰਨ ਬਾਬਾ ਬੁੱਢਾ ਜੀ, ਧੰਨ ਧੰਨ ਬਾਬਾ ਬੁੱਢਾ ਜੀ। ਚੱਲ ਪੁੱਤ, ਚੱਲ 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 ਚੱਲ।
ਭੱਜ ਕੇ ਭੱਜ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਜੀ, ਵਾਹਿਗੁਰੂ ਵਾਹਿਗੁਰੂ। ਚਲੋ ਚਲੋ ਚਲੋ, ਪੈਰ ਮੱਚ ਕੇ ਪੁੱਤ। ਉੱਥੇ ਮੈਂ ਪੈਸੇ ਲੈ ਲੂੰ, ਮੱਥਾ ਟੇਕਣ ਲੱਗੀ, ਰੱਖ ਲਾ ਕੋਲੇ।
ਇੱਕ ਮਿੰਟ, ਇੱਕ ਮਿੰਟ।
ਲੈ ਫੜ ਤੂੰ ਤੇ ਮੂਹਰੇ ਕਾਹਤੋਂ ਕੈਮਰੇ ਦੇ ਹੁੰਦਾ? ਤੇਜ ਵੀਰ, ਉੱਥੇ ਚੱਲ, ਫੇਰ ਦੇਊਂਗੀ। ਚੱਲ, ਤੇਰੀ ਵੀਡੀਓ ਬਣਦੀ, ਚੱਲ। ਜੋੜੇ ਤਾਂ ਅਸੀਂ ਲਾਤੇ ਵੀ ਗੱਡੀ ਦੇ ਵਿੱਚ ਹੀ, ਤੇ ਅਸੀਂ ਪੰਜ ਇਸ਼ਨਾਨਾ ਕਰਕੇ ਮੱਥਾ ਟੇਕਦੇ ਆਂ ਬਾਬੇ ਬੁੱਢੇ ਦੇ ਦਰ ਤੇ। ਧੰਨ ਬਾਬਾ ਬੁੱਢਾ ਜੀ। ਇੱਧਰ ਲੰਗਰ ਹਾਲ ਹੈ। ਵਾਹਿਗੁਰੂ ਵਾਹਿਗੁਰੂ। ਆਜੋ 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 ਪੁੱਤ।
ਗਾਇਸ, ਹੁਣ ਅਸੀਂ ਤੁਹਾਨੂੰ ਮੱਥਾ ਟੇਕਣ ਤੋਂ ਬਾਅਦ ਚ ਮਿਲਾਂਗੇ ਤੁਹਾਨੂੰ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਅਸੀਂ ਜੀ ਬਾਬਾ ਬੁੱਢਾ ਸਾਹਿਬ ਪਹੁੰਚ ਚੁੱਕੇ ਸੀ ਤੇ ਇੱਥੇ ਅਸੀਂ ਕਰਦੇ ਹਾਂ ਪੰਜ ਇਸ਼ਨਾਨਾ। ਤੇ ਜਵਾਕਾਂ ਨੇ ਇੱਥੇ ਬਹੁਤ ਮਸਤੀ ਕੀਤੀ ਤੇ ਮੱਛੀਆਂ ਨੂੰ ਟੱਚ ਕੀਤਾ। ਇਹਨਾਂ ਨੂੰ ਜਲਬ ਲੱਗੀ ਹੋਈ ਸੀ, ਕੂਲੀਆਂ ਕੂਲੀਆਂ ਸੀਗੀਆਂ। ਇੱਕ ਮੱਛੀ ਵਿੱਚ ਚਿੱਟੀ ਸੀ, ਉਹ ਡਰਦੀ ਸੀ, ਦੂਜੀਆਂ ਵਧੀਆ ਰਹੀਆਂ। ਤੇ ਅਸੀਂ ਜਾ ਰਹੇ ਹਾਂ ਜੀ, ਮੈਂ ਜਾ ਰਹੀ ਹਾਂ ਆਪਦੀ ਭਤੀਜੀ ਕੋਲੇ। ਇਹ ਜਿਹੜੇ ਮੇਰੇ ਨਾਲ ਦੋ ਬੱਚੇ ਆ ਹਨਾ, ਇਹ ਟਵਿੰਸ ਬੱਚੇ ਆ, ਜੋੜੇ ਬੱਚੇ ਆ, ਮੇਰੇ ਛੋਟੇ ਭਰਾ ਦੇ ਬੱਚੇ ਆ। ਜਿਹੜਾ ਖੱਟੀ ਪੱਗ ਵਾਲਾ, ਪੀਲੀ ਪੱਗ ਵਾਲਾ, ਉਹ ਮੇਰਾ ਛੋਟਾ ਭਰਾ ਹੈ। ਨਾਲ ਮੇਰੇ ਭੂਆ ਜੀ ਆ, ਨਾਲ ਮੇਰੀ ਮੰਮੀ ਆ, ਨਾਲ ਭੂਆ ਜੀ ਦੀ ਨੂੰਹ ਆ। ਤੇ ਇੱਕ ਜਿਹੜੀ ਕੁੜੀ ਕੋਲੇ ਜਾ ਰਹੀ ਹਾਂ, ਭਤੀਜੀ ਕੋਲੇ ਮੈਂ, ਉਹਦਾ ਭਰਾ, ਯਾਨੀ ਕਿ ਵੱਡੇ ਭਰਾ ਦਾ ਬੇਟਾ ਨਾਲ ਤੇ ਵੱਡੇ ਭਰਾ ਦੀ ਬੇਟੀ ਕੋਲੇ ਜਾ ਰਹੇ ਹਾਂ।
ਤੇ ਉਹਨਾਂ ਨੇ ਬਾਹਰ ਨੂੰ ਜਾਣਾ, ਉਹਨਾਂ ਨੂੰ ਅਸੀਂ ਮਿਲਣ ਜਾ ਰਹੇ ਹਾਂ। ਤੇ ਇਹਨਾਂ ਦਾ ਪਿੰਡ ਹੈਗਾ ਬਾਬਾ ਬੁੱਢਾ ਸਾਹਿਬ ਜੀ ਤੋਂ ਅੱਗੇ ਤੇ ਅੰਮ੍ਰਿਤਸਰ ਤੋਂ ਉਰੇ, ਜਾਣੀ ਕਿ ਵਿਚਾਲੇ ਪਿੰਡ ਰਹਿ ਜਾਂਦਾ ਸਾਂਗਵਾਂ, ਉਸ ਪਿੰਡ ਅਸੀਂ ਜਾ ਰਹੇ ਹਾਂ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਕੰਟੀਨਿਊ ਵੀਡੀਓ ਕਰਦੇ ਹਾਂ ਜੀ ਅਗਲੇ ਬਲੌਗ 'ਚ ਤੁਹਾਨੂੰ ਅੱਗੇ ਦੱਸਾਂਗੇ। Thank you for watching ਜੀ।